ਮੇਰਾ ਪੁਸ਼ਪਿੰਦਰ ਜੱਗੀ ਹੈ ਜੀ। ਇਹ ਮਾਡਲ ਟਾਊਨ ਫੇਜ਼ ਟੂ ਦਾ ਹੈਗਾ ਜੀ। ਅਸੀਂ ਭਾਗੂ ਰੋਡ ਬਾਈ ਨੰਬਰ ਗਲੀ 'ਚ ਹੈਗੇ ਹਾਂ। ਇਹ ਰਾਤ ਇੱਕ ਵਜੇ ਜੀ ਇਹ ਗੱਡੀਆਂ ਭੰਨ ਕੇ ਗਏ ਆ ਜੀ। ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਤੇ ਉਹ ਪੰਜ ਕਰਕੇ ਗਏ ਆ ਜੀ, ਉਸ ਚੋਂ ਚਾਰ ਸਾਡੇ ਸੀਗੀਆਂ ਜੀ। ਸ- ਅਸੀਂ ਸਿਮਰਨ ਕਰਾਇਆ ਹੋਇਆ ਸੀ ਜੀ, ਸਾਡੇ ਘਰ ਸਿਮਰਨ ਸੀਗਾ ਜੀ ਰਾਤ ਦਾ, ਤੇ ਉਹਦੇ ਉਹਦੇ ਬਿਹਾਫ ਤੇ ਆ ਚੱਲ ਰਿਹਾ ਸੀਗਾ। ਦੋ ਤਾਂ ਸੰਗਤ ਦੀ ਗੱਡੀਆਂ ਸੀਗੀਆਂ ਜੀ ਤੇ ਉਹ ਚਲੀ ਗਈਆਂ ਹੈਗੀਆਂ ਜਿਹੜੀ ਗਈਆਂ। ਤੇ ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਜੀ, ਉਹ ਆਪਸ 'ਚ ਉੱਥੇ ਲੜਾਈ ਹੋਈ ਹੈ ਆਪਸ 'ਚ ਬੰਦਿਆਂ ਦੀ। ਪੰਜ ਸੱਤ ਮਿੰਟ ਬਾਅਦ 'ਚ ਉਹ ਬੰਦਿਆਂ ਨੂੰ ਕੱਢਿਆ ਹੈਗਾ, ਪੰਜ ਸੱਤ ਮਿੰਟ ਬਾਅਦ 'ਚ ਉਹਨਾਂ ਨੇ ਵੀਹ ਪੱਚੀ ਬੰਦੇ ਇਕੱਠੇ ਹੋ ਕੇ ਆਏ ਆ। ਉਹਨਾਂ ਦੇ ਹੱਥ ਜਿਹੜੀ ਗੱਡੀ ਆਈ, ਜੋ ਵੀ ਆਇਆ, ਉਹ ਭੰਨਦੇ ਗਏ ਜੀ। ਹਾਂਜੀ, ਪੁਲਿਸ ਦੋ ਵਜੇ ਦੇ ਗੇਟ 'ਚ ਪਹੁੰਚੀ ਹੈ ਜੀ। ਫੋਨ ਬਹੁਤ ਕੀਤੇ ਹੈਗੇ ਆ, ਦਸ ਕਾਲ ਤੋਂ ਜ਼ਿਆਦਾ ਕਾਲਸ ਗਈਆਂ ਹੈਗੀਆਂ ਉਹਨਾਂ ਨੂੰ ਸੌ ਨੰਬਰ ਤੇ, ਇੱਕ ਸੌ ਬਾਰਾਂ ਨੰਬਰ ਤੇ, ਬਟ ਬਹੁਤ ਲੇਟ ਰਿਸਪੌਂਸ ਕੀਤਾ ਉਹਨਾਂ ਨੇ।
ਤੇ ਅਸੀਂ ਇੱਥੋਂ ਦੇ ਐਮ ਸੀ ਹੈ, ਮੇਰੀ ਵਾਈਫ ਐਮ ਸੀ, ਪੰਦਰਾਂ ਨੰਬਰ ਵਾਰਡ ਦੇ ਵਿੱਚ ਪੈਂਦਾ, ਗਲੀ ਨੰਬਰ ਇਹ ਬਾਈ ਆ, ਭਾਗੂ ਰੋਡ। ਇਹ ਰਾਤ ਕੋਈ ਇੱਕ ਵਜੇ ਦੇ ਕਰੀਬ ਆ ਸਾਹਮਣੇ ਜਗਰਾਤਾ ਹੈ ਤੇ ਕੋਈ ਇਹਨਾਂ ਦਾ ਮੇਰਾ ਖਿਆਲ ਆ ਕੋਈ ਇਹ ਮੁੰਡੇ ਮੰਡੇ ਸੀਗੇ ਬਾਰਾਂ ਪੰਦਰਾਂ, ਤੇ ਉਹਨਾਂ ਨੇ ਆਹ ਤੁਸੀਂ ਦੇਖ ਲਓ ਦਸ ਗੱਡੀਆਂ ਜਮਾਂ ਲਗਜ਼ਰੀ ਗੱਡੀਆਂ ਸੀਗੀਆਂ ਜਿਹੜੀਆਂ ਸਾਰੀਆਂ ਭੰਨਤੀਆਂ ਰਾੜਾਂ ਨਾਲ, ਗੰਡਾਸਿਆਂ ਨਾਲ। ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਜ਼ਰੂਰ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਆ, ਕਿਉਂਕਿ ਲੋਕਾਂ ਦੇ ਹਥਿਆਰ ਵੀ ਜਮ੍ਹਾਂ ਕੀਤੇ ਹੋਏ ਨੇ ਤੇ ਮਾਹੌਲ ਹੈ ਜਿਹੜਾ ਉਹ ਡਰ ਵਾਲਾ ਬਣਿਆ ਹੋਇਆ। ਦੇਖੋ, ਪੁਲਿਸ ਨੂੰ ਇਹਨਾਂ ਨੇ ਇਹ ਜਿਵੇਂ ਇਹ ਰਾਤ ਦੱਸਦੇ ਆ ਕਿ ਕਈ ਵਾਰੀ ਇਹਨਾਂ ਨੇ ਫੋਨ ਕੀਤਾ, ਕੋਈ ਨਹੀਂ ਆਇਆ। ਆ ਹੁਣ ਅਸੀਂ ਫੋਨ ਕੀਤਾ ਸੀਗਾ ਗਿੱਲ ਸਾਹਿਬ, ਜਗਰੂਪ ਸਿੰਘ ਗਿੱਲ, ਤੇ ਉਹ ਮੇਰਾ ਖਿਆਲ ਹੈ ਘੰਟੇ ਕੁ ਬਾਅਦ ਆ ਗਏ ਨੇ ਪੁਲਿਸ ਵਾਲੇ, ਉਹ ਇਨਕੁਆਇਰੀ ਕਰੀ ਜਾਂਦੇ ਆ। ਪਰ ਇਹਨਾਂ ਨੂੰ ਤਹਿ ਤੱਕ ਜਾਣਾ ਚਾਹੀਦਾ। ਅਸੀਂ ਬੇਨਤੀ ਇਹ ਕਰਦੇ ਹਾਂ ਕਿ ਕੀ ਕਾਰਨ ਹੈ ਇਹਦੇ ਪਿੱਛੇ ਇੰਨਾ ਇੰਨੀ ਇੰਨਾ ਗੁੱਸਾ। ਇਹ ਗੁੱਸਾ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਵੀ ਕੋਈ ਸ਼ਰਾਰਤ ਹੈ ਪਿੱਛੇ ਵੱਡੀ, ਕੋਈ ਚਾਲ ਹੈ ਕੋਈ ਕਿ ਲੋਕਾਂ ਨੂੰ ਡਰਾਇਆ ਜਾ ਰਿਹਾ ਹੈਗਾ।